ਸੰਵਿਧਾਨ ਬਚਾਓ ਇੱਕ ਰੈਲੀ ਹੈ ਇਹਦੇ ਵਿੱਚ ਕਿਉਂਕਿ ਜਦੋਂ-ਜਦੋਂ ਵੀ ਸਾਡੀ ਲੀਡਰਸ਼ਿਪ ਆਈ ਹੈ ਉਹਨਾਂ ਦੇ ਬਤਾਬਕ ਔਰ ਇਹ ਆਪਣੇ ਆਪ ਆਮਵਾਰਾ ਲੋਕ ਇਸ ਰੈਲੀ ਦੇ ਵਿੱਚ ਕਿਉਂਕਿ ਸੰਵਿਧਾਨ ਬਚਾਓ ਰੈਲੀ ਦੇ ਵਿੱਚ ਇਸ ਸ਼ਮੂਲੀਅਤ ਕਰ ਰਹੇ ਨੇ ਕਿੰਨਾ ਘੱਟ ਹੋਏਗਾ ਕਿੰਨਾ ਨਹੀਂ ਹੋਏਗਾ ਕੋਈ ਟਾਰਗੇਟ ਨਹੀਂ ਹੈ ਜੇ ਸਾਡਾ ਟਾਰਗੇਟ ਹੈ ਪਰ ਮੈਨੂੰ ਲੱਗਦਾ ਹੈ ਕਿ ਪੰਜਾਬ ਦੇ ਵਿੱਚ ਪੂਰੇ ਦੇਸ਼ ਭਰ ਦੇ ਵਿੱਚ ਇਸ ਸੰਵਿਧਾਨ ਦੀ ਹਿਫਾਜ਼ਤ ਕਰਨ ਵਾਲੇ ਐਸੇ ਜਿਹੜੇ ਸੰਵਿਧਾਨ ਨੂੰ ਪਿਆਰ ਕਰਨ ਵਾਲੇ ਉਹ ਲੋਕ ਨੇ ਉਹ ਆਪਣੇ ਆਪ ਇਸ ਰੈਲੀ ਦੇ ਵਿੱਚ ਵੱਡੀ ਸ਼ਮੂਲੀਅਤ ਕਰਨਗੇ ਪੰਜਾਬ ਦੇ ਲੀਡਰਸ਼ਿਪ ਤੋਂ ਬਿਨਾ ਜਿਹੜੀ ਸੈਂਟਰ ਦੀ ਲੀਡਰਸ਼ਿਪ ਆਏਗੀ ਤੁਹਾਡੇ ਹਾਂਜੀ 100% ਜਿਹੜੀ ਸਾਡੀ ਹਾਈ ਕਮਾਂਡ ਹੈ ਵੱਡੀ ਲੀਡਰਸ਼ਿਪ ਹੈ ਪੂਰੇ ਆਉਣ ਦੇ ਜਿਹੜੇ ਅਸਾਰ ਹੈਗੇ ਨੇ ਡੇਟਸ ਜੇ ਮੁਕੰਮਲ ਤੌਰ ਤੇ ਉਹਨਾਂ ਨੇ ਸਾਨੂੰ ਦੱਸਣੀ ਹੈ ਸਾਨੂੰ ਲਗਭਗ ਇਹ ਦੱਸਿਆ ਗਿਆ ਕਿ 18 ਤਰੀਕ ਨੂੰ ਪਹਿਲਾਂ 14 ਸੀਗੀ 18 ਤਰੀਕ ਯਾਨੀ ਕਿ ਦੋ ਐਤਵਾਰਾਂ ਬਾਅਦ 18 ਤਰੀਕ ਨੂੰ ਇਹ ਰੈਲੀ ਜਿਹੜੀ ਹੈ ਹੋ ਸਕਦੀ ਹੈ ਜਿਹਦੇ ਵਿੱਚ ਸੈਂਟਰ ਲੀਡਰਸ਼ਿਪ ਸਾਡੀ ਹਾਈ ਕਮਾਂਡ ਇਸ ਰੈਲੀ ਦੇ ਵਿੱਚ ਸ਼ਮੂਲੀਅਤ ਕਰ ਸਕਦੀ ਹੈ। ਪਾਣੀ ਵਾਲੇ ਮੁੱਦੇ ਨੂੰ ਕਿਵੇਂ ਲੈ ਕੇ ਚੱਲ ਰਹੇ ਹਾਂ? ਨਾਲੇ ਉਹਨੇ ਕਿਉਂਕਿ ਉਸ ਤੋਂ ਬਾਅਦ ਕੱਲ ਵੀ ਕਿਹਾ ਗਿਆ ਕਿ ਪੋਰਟ ਦਾ ਰੋਕ ਕਰਨਗੇ ਕਿ ਪਾਣੀ ਦੇਖੋ ਜੀ ਕਲੀਅਰ ਸਟੈਂਡ ਹੈ ਸਾਡੇ ਕੋਲੇ ਵਾਧੂ ਪਾਣੀ ਨਹੀਂ ਹੈ। ਸਾਡਾ ਕੋਈ ਹਰਿਆਣਾ ਦੁਸ਼ਮਣ ਨਹੀਂ। ਪਰ ਅਗਰ ਸਾਡੇ ਕੋਲ ਪਾਣੀ ਹੋਵੇ ਤਾਂ ਅਸੀਂ ਪਾਣੀ ਦੇ ਦਈਏ। ਬੰਦੀ ਹਿੱਸੇਦਾਰੀ ਦੇ ਮੁਤਾਬਕ ਅਸੀਂ ਉਹਨਾਂ ਨੂੰ ਪਾਣੀ ਦੇ ਦਿੱਤਾ ਗਿਆ। ਜ਼ਾستی ਨਾ ਕਰਨ ਇਸ ਪ੍ਰਕਾਰ ਦੀ ਜ਼ਾستی ਸੀ ਐਸ ਐਫ ਲੋਨ ਦੀ ਗੱਲ ਸਾਡੇ ਦੋਥੇ ਤੁਸੀਂ ਬਦਲ ਦਿੱਤੇ ਗਏ ਜਿਹੜੇ ਉਥੇ ਜੌਬ ਕਰ ਹਾਂਜੀ ਪਹਿਲਾਂ ਵੀ ਸਾਡੀ ਜਿਹੜੀ ਹਿੱਸੇਦਾਰੀ ਸੀ ਉਹ ਉਹਦੇ ਵਿੱਚੋਂ ਸਾਡਾ ਬੰਦਾ ਹਟਾ ਕੇ ਪੰਜਾਬ ਦਾ ਤੁਸੀਂ ਰਾਜਸਥਾਨ ਦੇ ਬੰਦੇ ਲਾ ਦਿੱਤੇ ਗਏ ਤਾਂ ਜੋ ਇਹਨਾਂ ਇਹਨਾਂ ਗੱਲਾਂ ਤੋਂ ਲੱਗਦਾ ਕਿ ਤੁਹਾਡੇ ਮਨਸੂਬੇ ਸਨ ਕਿ ਅਸੀਂ ਬੀਬੀਐਮ ਤੇ ਉਹਦੇ ਤੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਤੇ ਕਬਜ਼ਾ ਕਰ ਲਈ ਫਿਰ ਅਸੀਂ ਆਪਣੀ ਮਨਮਰਜ਼ੀ ਨਾਲ ਉਹਨੂੰ ਆਪਰੇਟ ਕਰਿਆ ਕਰਾਂਗੇ ਇਹ ਗੱਲ ਗਲਤ ਹੈ ਸਾਡੇ ਕੋਲ ਪਾਣੀ ਵਾਧੂ ਹੋਵੇ ਪਹਿਲਾਂ ਵੀ ਪਾਣੀ ਵਾਧੂ ਜਾਂਦਾ ਰਿਹਾ ਹੁਣ ਵੀ ਪਾਣੀ ਜੇ ਸਾਡੇ ਕੋਲ ਵਾਧੂ ਹੈ ਤਾਂ ਦੇਣ ਦੀ ਸਾਨੂੰ ਕੋਈ ਦਿੱਕਤ ਨਹੀਂ ਠੀਕ ਹੈ ਪੰਜਾਬ ਨੇ ਕਿ ਆਲਰੇਡੀ ਪੀਣਾਸਤੇ ਪਾਣੀ ਦੀ ਤਾਂ ਕੋਈ ਕਿੱਲਤ ਹੀ ਨਹੀਂ ਹੈ ਤੁਸੀਂ ਖੇਤਾਂ ਦੀ ਸਿੰਚਾਈ ਵਾਸਤੇ ਪਾਣੀ ਮੰਗ ਰਹੇ ਹੋ ਜੇ ਸਾਡੇ ਖੇਤ ਹੀ ਸੁੰਨੇ ਰਹਿ ਗਏ ਤਾਂ ਫਿਰ ਤੁਹਾਨੂੰ ਅਸੀਂ ਪਹਿਲਾਂ ਦੇਖ ਕੇ ਕੀ ਕਰਾਂਗੇ ਸੋ ਮੇਰੇ ਕਹਿਣ ਦਾ ਮਤਲਬ ਹੈ ਪਾਣੀ ਵਾਧੂ ਹੋਵੇ ਕਿਸੇ ਨੂੰ ਦੇਣ ਦੀ ਕੋਈ ਦਿੱਕਤ ਹੁੰਦੀ ਨਹੀਂ ਸੋ ਇਹ ਸਰਾਸਰ ਜ਼ਿਆਦਾ ਤੱਕਾ ਸੈਂਟਰ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ ਵੈਸੇ ਵੀ ਦਾਜੀ ਉਹ ਕਹਿੰਦੇ ਹਰਿਆਣਾ ਨੇ ਵੋਟ ਪਾਤੀ ਦਿੱਲੀ ਨੇ ਵੋਟ ਪਾਤੀ ਯੂਨੀਅਨ ਗਵਰਨਮੈਂਟ ਨੇ ਵੋਟ ਪਾਤੀ ਹੈ ਅੱਛਾ ਉਹ ਸਾਨੂੰ ਕਹਦੇ ਸਾਡੀ ਵੋਟ ਦੀ ਵੀ ਓਨੀ ਵੈਲਿਊ ਹੈ ਸਾਡਾ 60% ਹਿੱਸਾ ਹੈ 20% ਵਾਲੇ ਦੀ ਵੀ ਓਨੀ ਵੈਲਿਊ ਹੈ ਤੁਸੀਂ ਸਾਨੂੰ ਇੱਕ ਕਿਨਾਰੇ ਕਰ ਦਿੰਦੇ ਹੋ ਪਹਿਲਾਂ ਹੀ ਸਾਡੇ ਨਾਲ ਤਾਂ ਬਹੁਤ ਜ਼ਾਸਤੀਆਂ ਤੇ ਅੰਤਕਾ ਜਿਹੜਾ ੱੱਕੇ ਹੋਏ ਆ। ਹਰਿਆਣਾ ਦੇ ਮੁੱਖ ਮੰਤਰੀ ਨੇ ਕਿਹਾ ਕਿ ਜੇ ਪੰਜਾਬ ਨੂੰ ਲੋੜ ਪੈਂਦੀ ਆ ਪੀਣ ਲਈ ਅਸੀਂ ਟਿਊਬਵਲ ਰਾਹੀਂ ਪਾਣੀ ਕੱਢ ਕੇ ਦੇਵਾਂਗੇ। ਕੀ ਨੇ ਕਿਹਾ? ਹਰਿਆਣਾ ਦੇ ਮੁੱਖ ਮੰਤਰੀ ਨੇ ਕਿਹਾ ਨਹੀਂ ਹਰਿਆਣਾ ਦੇ ਮੁੱਖ ਮੰਤਰੀ ਤੋਂ ਅਸੀਂ ਟਿਊਬਵਲ ਆਲਾ ਪਾਣੀ ਜੋ ਲਵਾਂਗੇ ਅਸੀਂ ਆਪਦਾ ਪਾਣੀ ਆਪਦੇ ਕੋਲੇ ਰੱਖਾਂਗੇ। ਅਸੀਂ ਆਪਦਾ ਪਾਣੀ ਆਪਣੇ ਕੋਲੇ ਰੱਖਾਂਗੇ। ਅਗਰ ਸਾਡੇ ਕੋਲੇ ਵਾਧੂ ਪਾਣੀ ਹੋਇਆ ਅਸੀਂ ਡੈਫੀਨੇਟਲੀ ਤੁਹਾਨੂੰ ਪੀਣ ਆਸੇ ਪਾਣੀ ਆਲਰੇਡੀ ਵਾਧੂ ਪਾਣੀ ਦੇ ਰਹੇ ਆ। ਤੇ ਜੇ ਸਚਾਈ ਐ ਸੇ ਹੀ ਵਾਧੂ ਹੋਇਆ ਤਾਂ ਦੇਾਂਗੇ ਲੇਕਿਨ ਜੇ ਹੋਇਆ ਨਹੀਂ ਤਾਂ ਕਿਉਂ ਦੇਾਂਗੇ ਪੰਜਾਬ ਦੇ ਵਿੱਚ ਜ਼ਿਆਦਾਤਰ ਬਲਾਕ ਨੇ ਜਿਹੜੇ ਡਾਰਕ ਜ਼ੋਨ ਦੇ ਵਿੱਚ ਚਲੇ ਗਏ ਨੇ ਪੀਣ ਵਾਲਾ ਪਾਣੀ 160 62 ਫੁੱਟ ਦੇ ਗਿਆ ਅਸੀਂ ਤਾਂ ਕਹਿ ਰਹੇ ਹਾਂ ਕਿ ਅਗਰ ਇਹ ਪਾਣੀ ਜਿਸ ਪ੍ਰਕਾਰ ਦਾ ਜ਼ਾਸਤੀ ਨਾਲ ਪਾਣੀ ਮੰਗ ਰਹੇ ਕਿਸੇ ਨੇ ਅੱਜ ਮੈਂ ਅਖਬਾਰ 'ਚ ਪੜ੍ਹ ਰਹੇ ਸੀ ਉੱਥੇ ਸੀਐਸਐਫ ਲਾਉਣ ਦੀ ਗੱਲ ਕੀਤੀ ਹੈ ਤਾਂ ਮੈਨੂੰ ਲੱਗਦਾ ਹੈ ਸਾਡਾ ਤਾਂ ਉਹ ਸਾਰਾ ਏਰੀਆ ਸੁੱਕਾ ਰਹਿ ਜਾਏਗਾ ਤਰਨਤਾਰਨ ਗਰਦਾਸਪੁਰ ਅੰਮ੍ਰਿਤਸਰ ਇਹ ਸਾਰਾ ਜਲੰਧਰ ਸਾਈਡ ਸੋ ਸਾਡੀ ਬੇਨਤੀ ਹੈ ਕਿ ਸਾਡੇ ਨਾਲ ਜ਼ਾਸਤੀ ਤੱਕਾ ਨਾ ਕਰੋ ਔਰ ਦੂਜੀ ਗੱਲ ਪੰਜਾਬੀ 'ਚ ਕੋਈ ਡਰਾਵਾ ਨਹੀਂ ਹੈ ਪੰਜਾਬ ਨੂੰ ਆਪਦਾ ਪਾਣੀ ਦੀ ਰੱਖਿਆ ਕਰਨੀ ਹਫਾਜ਼ਤ ਕਰਨੀ ਆਉਂਦੀ ਹੈ ਜੇ ਅਸੀਂ ਦੇਸ਼ ਦੇ ਬਾਰਡਰਾਂ ਤੇ ਦੇਸ਼ ਦੀ ਸੁਰੱਖਿਆ ਕਰ ਸਕਦੇ ਹਾਂ ਹਿਫਾਜ਼ਤ ਕਰ ਸਕਦੇ ਹਾਂ ਤਾਂ ਫਿਰ ਪੰਜਾਬ ਦੇ ਪਾਣੀ ਦੀ ਜ਼ਰੂਰ ਕਰ ਸਕਦੇ ਹਾਂ ਸਾਨੂੰ ਕੋਈ ਹਰਿਆਣੇ ਦਾ ਚੀਫ ਮਿਨਿਸਟਰ ਡਰਾ ਰਿਹਾ ਹੈ ਕਦੇ ਦਿੱਲੀੋਂ ਗ੍ਰਹਿ ਮੰਤਰਾਲੇ ਤੋਂ ਆ ਰਿਹਾ ਹੈ ਕੰਮ ਸੋ ਮੈਨੂੰ ਲੱਗਦਾ ਹੈ ਕਿ ਅਸੀਂ ਤਕੜੇ ਹੋ ਕੇ ਪੰਜਾਬ ਦਾ ਇੱਕ ਵੀ ਬੂੰਦ ਪਾਣੀ ਨਹੀਂ ਬਾਰਸ ਹਿਮਾਚਲ ਦੇ ਮੁੱਖ ਮੰਤਰੀ ਦਾ ਵੀ ਹੁਣ ਬਿਆਨ ਆਇਆ ਉਹ ਕਹਿੰਦੇ ਵੀ ਰਿਐਲਿਟੀ ਬਾਰੀ ਦੋਨੇ ਜਿਹੜੀਆਂ ਸਟੇਟਾਂ ਨੇ ਸਹਿਯੋਗ ਨਹੀਂ ਕਰਦੀਆਂ ਪਰ ਪਾਣੀ ਲਈ ਹੁਣ ਪੰਜਾਬ ਤੇ ਹਰਿਆਣਾ ਦੋਨੇ ਲੜ ਰਹੇ ਨੇਗੇ ਮੈਂ ਨਹੀਂ ਸੁਣਿਆ ਉਹਨਾਂ ਦਾ ਕੀ ਬਿਆਨ ਆਇਆ ਹੈ ਜੋ ਤੁਸੀਂ ਕਹਿ ਰਹੇ ਹੋ ਪਰ ਉਹਦੇ ਤੇ ਜਿੰਨਾ ਚਿਰ ਮੈਂ ਸੁਣਿਆ ਨਹੀਂ ਉਹਦੇ ਤੇ ਮੈਂ ਕੀ ਟਿੱਪ ਕਰ ਜਾਤੀ ਜਨ ਗੰਡਾ ਨੂੰ ਲੈ ਕੇ ਕਿਵੇਂ ਦੇਖਦੇ ਨੇ ਕਿ ਜਾਤੀ ਜਨ ਗੰਡਾ ਜਿਹੜੀ ਹੁਣ ਸੋ ਰਾਹੁਲ ગાંધી ਜੀ ਨੇ ਡਿਮਾਂਡ ਕੀਤੀ ਸੀ ਔਰ ਕਈ ਸਾਲਾਂ ਤੋਂ ਡਿਮਾਂਡ ਸੀ ਲੜਦੇ ਸੀ ਰਾਹੁਲ ગાંધી ਸੀ ਵਾਰ-ਵਾਰ ਜਾਤੀ ਜਨ ਜਨ ਗੰ ਜਾਤੀ ਜਨਗਤਨਾ ਦੀ ਗੱਲ ਕਰਦੇ ਸੀ ਸੈਂਸਸ ਦੀ ਗੱਲ ਕਰਦੇ ਸੀ ਕਿ ਹੋਣਾ ਚਾਹੀਦਾ ਤੇਲੰਗਾਨਾ ਚ ਉਹਨਾਂ ਨੇ ਪਾਇਲਟ ਦੇ ਰੂਪ ਦੇ ਵਿੱਚ ਕਰਾ ਕੇ ਦਿਖਾਇਆ ਔਰ ਉਹਨਾਂ ਹੁਣ ਮੈਨੂੰ ਲੱਗਦਾ ਕਿ ਬਿਹਾਰ ਦੇ ਚੋਣ ਦਾ ਜਿਹੜਾ ਦਬਾਅ ਪਿਆ ਨਿਤਿਸ਼ ਕੁਮਾਰ ਦਾ ਕਿ ਜਾਤੀ ਚਣਗੰਨਾ ਦੀ ਤੁਸੀਂ ਗੱਲ ਕਰੋ ਕੈਬਨਟ ਚ ਪਾਸ ਕਰੋ ਕੈਬਨਟ ਚ ਤਾਂ ਪਾਸ ਕਰਤਾ ਲੇਕਿਨ ਉਹਦੀ ਟਾਈਮ ਬਾਉਂਡ ਨਹੀਂ ਦੱਸਿਆ ਰਾਹੁਲ ਗਾਂਧੀ ਜਿਹੀ ਕਹਿ ਰਹੇ ਕਿ ਕਦ ਤੱਕ ਕਰ ਦਿਓਗੇ ਪੂਰੀ ਜਿਹਨੂੰ ਪਾਇਲਟ ਲੈ ਲਿਆ ਜਾਵੇ ਤੇਲਗਾਨਾ ਨੂੰ ਸੋ ਸਾਨੂੰ ਤਰੀਕ ਦੱਸ ਦੀ ਜਾਵੇ ਸਾਲ ਚ 6 ਮਹੀਨਾ ਚ 2 ਸਾਲ ਬਾਅਦ ਕਿ ਇਹ 30 ਸਾਲ ਲੰਘਦੀ ਰਹੇਗੀ ਜਨਗੰਨਾ ਸੋ ਉਹਰੇ ਤੇ ਅਸੀਂ ਜਵਾਬ ਮੰਗਿਆ ਔਰ ਅਸੀਂ ਤਨਵਾਦੀਆਂ ਰਾਹੁਲ ਗਾਂਧੀ ਦੇ ਸਮੁੱਚਾ ਦੇਸ਼ ਕਿ ਜਿਸ ਮੁੱਦੇ ਤੇ ਜਿਸ ਇਸ਼ੂ ਦੀ ਲੜਾਈ ਲੜ ਰਿਹਾ ਸੀ ਰਾਹੁਲ ਗਾਂਧੀ ਜੀ ਅੱਜ ਸਰਕਾਰ ਨੂੰ ਕੇਂਦਰ ਸਰਕਾਰ ਨੂੰ ਔਰ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਝੁਕਣਾ ਪਿਆ